ਭਰਾ ਤੁਹਾਡੇ ਸਾਰੇ ਤਿੱਕਰ ਭਰਾਵਾਂ ਤਿੱਕਰ ਪਹੁੰਚ ਹੀ ਗਈਆਂ ਬਹੁਤ ਸਾਰੇ ਥਾਵਾਂ ਤੇ ਇੰਟਰਨੈਟ ਉਹਨਾਂ ਨੇ ਬੰਦ ਕਰਤਾ ਪਰ ਚਾਰੇ ਪਾਸੇ ਜਿਹੜੀ ਕਿ ਪੁਲਿਸ ਹੋਣ ਲੱਗੀ ਹੋਈ ਹੈ ਜਿਹੜੀ ਹੁਣ ਤਾਂ ਤਾਜੀ ਜਿਹੜੀ ਘਟਨਾ ਹੈ ਸਾਰਾ ਜਿਹੜੇ ਸਾਡੇ ਅਸੀਂ ਇਧਰੋਂ ਆਪਾਂ ਜਿਹੜੇ ਸਾਰੇ ਆਪਣੇ ਕਿਸਾਨ ਨੇ ਉੱਥੋਂ ਖਨੌਰੀ ਬਾਰਡਰ ਵਾਲੇ ਸਾਰੇ ਆਪਣੇ ਰਸਤ ਕਰ ਲਏ ਹੁਣ ਇਸ ਕਰਕੇ ਜਿਹੜੀ ਇਹੀ ਗੱਲ ਆ ਵੀ ਕੱਲ ਦੀ ਸਾਡੇ ਲੋਕਾਂ ਨੂੰ ਵੱਡੀ ਤਿਆਰੀ ਵਧਣੀ ਚਾਹੀਦੀ ਹੈ ਹੁਣ ਸਾਰੇ ਪਾਸੇ ਦੇ ਪੁਲਸਾਂ ਨਾ ਕਿਸੇ ਪਾਸੇ ਪਹੁੰਚਣ ਦਿੰਦੇ ਨੇਗੇ। ਨਾ ਸੰਭੂ ਦੇ ਪਹੁੰਚ ਸਕਦੇ ਨਾ ਦੁੱਜੀ ਖਨੌਰੀ ਤੇ ਪਾਉ ਸਕਦੇ ਹੋ। ਪਰ ਕੱਲ ਦੀ ਜਿਹੜੀ ਵੱਡੀ ਤਿਆਰੀ ਸਾਨੂੰ ਵੱਢਣੀ ਚਾਹੀਦੀ ਹੈ ਇਹ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ। ਜਿਹੜੀ ਡਿਕਟੇਟਰ ਸਰਕਾਰ ਨੇ ਇਹ ਸਾਰਾ ਕੁਝ ਕੀਤਾ ਹੈ ਇਹ ਸਿਰਫ ਔਰ ਸਿਰਫ ਗੱਲਾਂ ਦੇ ਹੀ ਪੰਜਾਬ ਦੇ ਪੁੱਤ ਨੇਗੇ ਬਸ ਗੱਲਾਂ ਦੇ ਵਿੱਚ ਘਾਉਣ ਵਾਲੇ ਸੀ ਪੰਜਾਬ ਦੇ ਪੁੱਤਾਂ। ਅਸੀਂ ਕਿਸਾਨਾਂ ਦੇ ਪੁੱਤਾਂ ਹਾਂ। ਕਿਸਾਨਾਂ ਦੇ ਪੁੱਤਾਂ ਵਾਲੀ ਗੱਲ ਨਹੀਂ ਕਿਸੇ ਨੇ ਵੀ ਕਰੀ। ਆ ਸਾਰਿਆਂ ਦੇ ਬਿਆਨ ਇਹਨਾਂ ਦੇ ਲੀਡਰਾਂ ਦੇ ਆਈ ਜਾਂਦੇ ਨੇਗੇ। ਪਰ ਗੱਲ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਗੱਲ ਆ ਸਾਡੀਆਂ ਜਿਹੜੀਆਂ ਸਰਕਾਰਾਂ ਕਰਨ ਦੇ ਵਿੱਚ ਕੋਸ਼ਿਸ਼ ਕਰਨਾ ਚਾਹੁੰਦੇ ਨੇ ਉਹ ਸਫਲ ਹੋ ਗਈਆਂ ਸਾਨੂੰ ਆਪ ਉਹਦੇ ਵਿੱਚ ਕਿਸਾਨਾਂ ਨੂੰ ਪਾੜਨ ਦੇ ਵਿੱਚ ਜਿੱਥੇ ਬੰਦੇ ਨੂੰ ਪਾੜਨ ਦੇ ਵਿੱਚ ਸਫਲ ਹੋ ਗਈਆਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਜਿੱਥੇ ਬੰਦੇ ਨੂੰ ਪਾੜਿਆ ਫਿਰ ਅੱਜ ਸਾਰਾ ਜਿਹੜਾ ਕਿ ਪੰਜਾਬ ਦੀ ਕਿਸਾਨੀ ਨੂੰ ਤਾਰੋ-ਤਾਰ ਕਰਤਾ ਕਿਸਾਨ ਜਿਹੜੇ ਅੱਜ ਪੰਜਾਬ ਦੇ ਜਿਹੜੇ ਕਿਸੇ ਇਸ ਟਰਮ ਇਕੱਠੇ ਹੋਏ ਸੀਗੇ ਆ ਸਾਰਿਆਂ ਦੇ ਸਾਰਿਆਂ ਦੇ ਕਿਸਾਨ ਜਮ੍ਹਾਂ ਲੱਗ-ਲੱਗ ਹੋ ਗਏ ਕੋਈ ਆਪਣੇ ਕਿਸਾਨੀ ਦੀ ਆਪਣੇ ਖੇਤੀ ਦੀ ਆਪਣੇ ਏਜੰਡੇ ਦੀ ਗੱਲ ਕਰਨ ਨੂੰ ਤਿਆਰ ਨਹੀਂ ਸਾਰੇ ਸਾਰੇ ਅਸੀਂ ਪਾੜ ਗਿਆ ਆਪਦੇ ਵਿੱਚ ਸਾਰੇ ਸਾਰੇ ਪਾਟ ਗਏ ਮੈਂ ਹਮੇਸ਼ਾ ਤੋਂ ਇਹ ਗੱਲ ਸੋਚੀ ਆ ਕਿ ਜਿਹੜੀ ਮਰਜ਼ੀ ਜਥੇਬੰਦੀ ਹੋਵੇ ਸਾਨੂੰ ਆਪਣੇ ਪੰਜਾਬ ਦੀ ਸਾਨੂੰ ਆਪਣੇ ਕਿਸਾਨੀ ਦੀ ਗੱਲ ਡਟ ਕੇ ਕਰਨੀ ਚਾਹੀਦੀ ਹੈ ਪਰ ਅੱਜ ਮੈਂ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਪੁੱਤ ਨੇਗੇ ਉਹ ਵੀ ਦੇਖ ਰਿਹਾ ਆ ਉਹ ਕਾਮਰੜ ਉਹ ਜਥੇਬੰਦੀ ਉਹ ਜਥੇਬੰਦੀਆਂ ਪਰ ਗੱਲ ਪੰਜਾਬ ਦੀ ਜਿਹੜੀ ਲੜਾਈ ਪੰਜਾਬ ਦੀ ਲੜ ਰਹੇ ਆ ਜਿਹੜੇ ਆਪਣੇ ਕਿਸਾਨੀ ਦੀ ਲੜਾਈ ਲੜ ਰਹੇ ਆ ਤਾਂ ਇਕੱਠੇ ਤਾਂ ਹੋ ਜੀਏ ਇਸ ਕਰਕੇ ਜਿਹੜਾ ਅੱਜ ਸਰਕਾਰ ਨੇ ਸਾਰੇ ਥਾਮਾਂ ਤੇ ਕਿਸਾਨ ਚੱਕ ਰਹੀ ਆ ਸਾਡੇ ਅੱਗੋਂ ਨੂੰ ਚੱਕ ਰਹੀ ਆ ਜਾਂ ਜਿਵੇਂ ਵੀ ਕੁਝ ਹੋ ਰਿਹਾ ਅੱਜ ਐਨੀ ਪੁਲਿਸ ਕਈ ਥਾਮਾਂ ਤੇ ਸਾਰੇ ਥਾਮਾਂ ਤੇ ਲੱਗੀ ਪਈ ਆ ਹਨਾ ਜੇਕਰ ਅਸੀਂ ਇਕੱਠੇ ਹੋ ਕੇ ਐਨ ਕਿਸੋਨ ਨੂੰ ਮਾਰੀਏ ਤਾਂ ਕਿਸੇ ਦੀ ਕੀ ਜ਼ਰਤ ਆ ਕਿ ਸਾਨੂੰ ਜਾਣ ਤੋਂ ਰੋਕ ਲੰਦੇ ਦਿੱਲੀ ਜਾਣ ਤੋਂ ਰੋਕ ਲੰਦੇ ਜਾਂ ਕਿਤੇ ਹੋਰ ਜਾਣ ਤੋਂ ਰੋਕ ਲੰਦੇ ਸਾਨੂੰ ਇਹਨਾਂ ਸਾਡੇ ਮੇਰੀ ਅੱਗੋਂ ਨੂੰ ਵੀ ਬੇਨਤੀ ਆ ਬਾਕੀ ਜੱਥੇਬੰਦੀਆਂ ਨੂੰ ਵੀ ਬੇਨਤੀ ਆ ਜਿਹੜੇ ਜਿਹੜੇ ਦੂਸਰੇ ਜਥੇਬੰਦੀਆਂ ਨੇਗੀਆਂ ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਚਾਹੇ ਅਗਰਾਹਾ ਚਾਹੇ ਡਕਾਉਂਦਾ ਚਾਹੇ ਲਖਵਾਲ ਚਾਹੇ ਰਾਜੀਵਾਲ ਸਾਰਿਆਂ ਨੂੰ ਬੇਨਤੀ ਆ ਵੀ ਇਹ ਇਕੱਲੇ ਲਖਵਾਲ ਦੀ ਜਾਂ ਲਖਵਾਲ ਲਖਵਾਲ ਨੂੰ ਨਹੀਂ ਰੈਸਟ ਕਰਿਆ ਜਾਂ ਪੰਦੇਰ ਸਾਹਿਬ ਨੂੰ ਨਹੀਂ ਰੈਸਟ ਕਰਿਆ ਜਾਂ ਹੋਰਾਂ ਕਿਸਾਨ ਨੂੰ ਆਗੋਂ ਨੂੰ ਨਹੀਂ ਰੈਸਟ ਕਰਿਆ ਜਾਂ ਫਿਰ ਤੁਸੀਂ ਇਹ ਗੱਲ ਕਹੋ ਵੀ ਜਿਹੜਾ ਅੱਜ ਖਣੌਰੀ ਤੇ ਉੱਪਰ ਚੁਕਾਇਆ ਜਾ ਰਿਹਾ ਜਾਂ ਸ਼ੰਭੂ ਦੇ ਉੱਪਰ ਟਰਾਲੀਆਂ ਚੁਕਾਈਆਂ ਜਾ ਰਹੀਆਂ ਨੇ ਇਹ ਇਕੱਲੀਆਂ ਕਿਸੇ ਇੱਕ ਜਥੇਬੰਦੀ ਦੇ ਨਹੀਂ ਚੁਕਾਈਆਂ ਜਾ ਰਹੀਆਂ ਇਹ ਪੰਜਾਬ ਦੀ ਕਿਸਾਨੀ ਦੀ ਹਾਰ ਹੋ ਰਹੀ ਹੈ ਇਹ ਸਾਡੀ ਕਿਸਾਨੀ ਨੂੰ ਦਵਾਇਆ ਜਾ ਰਿਹਾ ਜਿਹੜੀ ਕਿ ਜਿਹੜੀ ਕਿ ਜਿਹੜੀ ਕਿ ਲਹਿਰ ਨੂੰ ਅਜ ਤੱਕਰ ਕੋਈ ਦੁਨੀਆ ਦੇ ਵਿੱਚ ਨਹੀਂ ਦਵਾ ਦਵਾਇਆ ਜਾ ਸਕਦਾ ਉਹਨੂੰ ਲਹਿਰ ਨੂੰ ਦਵਾਇਆ ਜਾ ਰਹਾ ਮੇਰੀ ਬੇਨਤੀ ਹੈ ਸਾਰੀਆਂ ਜੱਥੇਬੰਦੀਆਂ ਨੂੰ ਐਸ ਕੇ ਐਮ ਨੂੰ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਇਕੱਠੇ ਹੋ ਕੇ ਕੱਲ ਨੂੰ ਕੋਈ ਵੱਡਾ ਪ੍ਰੋਗਰਾਮ ਦਿਓ ਜੇਕਰ ਤੁਸੀਂ ਇਕੱਠੇ ਹੋ ਕੇ ਪ੍ਰੋਗਰਾਮ ਦਿਓਗੇ ਨੌਜਵਾਨ ਸਾਰੇ ਜਾਣੇ ਆਗੂਆਂ ਦੇ ਸਭ ਤੋਂ ਵੱਡੇ ਆਗੂ ਨੇ ਸਿਰ ਤੇ ਜ਼ਿੰਮੇਵਾਰੀ ਹੈ ਜੇ ਆਗੂ ਨਹੀਂ ਇਕੱਠੇ ਹੋਣਗੇ ਫਿਰ ਕੀ ਹੈ ਫਿਰ ਤਾਂ ਜਿਹੜੇ ਲੋਕਤਾਪ ਦੇ ਵਿੱਚ ਵੰਡੇ ਪਏ ਨੇਗੇ ਨੌਜਵਾਨਾਂ ਦੇ ਮੂੰਹ ਉੱਤਰ ਨੂੰ ਹੋਏ ਪੰਨੇ ਨੌਜਵਾਨ ਕਿਸੇ ਨੂੰ ਕਾਮਰੇਡ ਕਹਿੰਦਾ ਕਿਸੇ ਨੂੰ ਕੁਛ ਕਹਿੰਦਾ ਰਾਜਨੀਤਿਕ ਲੀਡਰਾਂ ਨੇ ਆਪਣੀ ਰਾਜਨੀਤੀ ਚਮਕਾਉਣੀ ਆ ਪਰ ਮੇਰਾ ਇੱਕ ਸਵਾਲ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਹਮੇਸ਼ਾ ਹਰੇਕ ਸਟੇਜ ਤੋਂ ਜਾ ਕੇ ਗਰਾਊਂਡ ਦੇ ਵਿੱਚ ਜਾ ਕੇ ਮੇਰੀ ਇਹੀ ਅਪੀਲ ਹੁੰਦੀ ਆ ਵੀ ਇਹਨਾਂ ਲੀਡਰਾਂ ਨੂੰ ਮਾੜਾ ਨਾ ਬੁਲਿਆ ਕਰੋ ਨਾ ਲੀਡਰਾਂ ਨੂੰ ਮਾੜਾ ਨਾ ਕਰ ਬਲੇ ਪਰ ਇਹਨਾਂ ਦੀ ਬਹੁਤ ਵੱਡੀ ਦੇਣ ਆ ਪਰ ਹੁਣ ਮੇਰੀ ਲੀਡਰਾਂ ਨੂੰ ਬੇਨਤੀ ਆ ਵੀ ਥੋੜੇ ਸਿਰ ਤੇ ਹੁਣ ਤੁਸੀਂ ਇਕੱਠੇ ਹੋ ਜਿਓ ਕਿਉਂ ਆਪਣੀਆਂ ਚੌਧਰ ਅਹੁਦੇਦਾਰੀਆਂ ਪਿੱਛੇ ਇਹ ਨਾ ਉੱਥੇ ਕੱਲੀ ਲੱਖੋ ਆਪਣਾ ਸਿੱਧੂਪੁਰ ਜੱਥੇਬੰਦੀ ਦੀ ਕੋਈ ਆਪਣਾ ਉਹਨੂੰ ਦਵਾਇਆ ਜਾ ਰਿਹਾ ਨਾ ਕੋਈ ਆਪਣਾ ਪੰਦੇਰ ਸਾਹਿਬ ਦੀ ਹਾਰ ਹੈ ਇਹ ਹਾਰ ਸਾਰੇ ਹੀ ਪੰਜਾਬ ਦੇ ਕਿਸਾਨਾਂ ਦੀ ਹੈ ਇਹ ਪੰਜਾਬ ਦੀ ਕਿਸਾਨੀ ਦੀ ਹਾਰ ਹੈ ਇਸ ਕਰਕੇ ਹੀ ਬੇਨਤੀ ਹੈ ਵੀ ਹੁਣ ਇਕੱਠੇ ਹੋ ਕੇ ਜਿਹੜਾ ਕੱਲ ਨੂੰ ਵੱਡਾ ਪ੍ਰੋਗਰਾਮ ਦਿਈਏ ਵੱਡਾ ਪ੍ਰੋਗਰਾਮ ਦੇ ਕੇ ਪੱਲਾ ਜੱਥੇਬੰਦੀਆਂ ਆਫ ਦੇ ਵਿੱਚ ਇਕੱਠੀਆਂ ਨਹੀਂ ਹੋ ਰਹੀਆਂ ਇਕੱਠੀਆਂ ਜੱਥੇਬੰਦੀਆਂ ਕਰਕੇ ਅੱਜ ਸਾਰਾ ਕੁਝ ਜਿਹੜਾ ਤਾਰਪੀਡ ਕਰਿਆ ਜਾ ਰਿਹਾ ਸਾਰੇ ਥਾਂ 'ਤੇ ਤਾਰਪੀਡੋ ਸਾਰਾ ਕੰਮ ਕੀਤਾ ਜਾ ਰਿਹਾ ਹੈ ਇਸ ਕਰਕੇ ਅਸੀਂ ਇਕੱਠੇ ਹੋ ਕੇ ਵੱਡੇ ਪ੍ਰੋਗਰਾਮ ਕੱਲ ਨੂੰ ਦਈਏ ਜਿਸ ਵੀ ਤਰ੍ਹਾਂ ਦੇ ਪ੍ਰੋਗਰਾਮ ਨੇ ਸੜਕਾਂ ਘੇਰਨ ਦੇ ਪੰਜਾਬ ਬੰਦ ਰੱਖਣ ਦੇ ਇਹ ਪ੍ਰੋਗਰਾਮ ਵੱਡੇ ਆਉਣ ਇਹੀ ਇਹੀ ਬੇਨਤੀ ਹੈ ਸਾਰੇ ਥਾਵਾਂ ਤੇ ਇਧਰੋਂ ਹੋਰ ਰੋਡ ਬੰਦ ਹੈ ਇਧਰੋਂ ਹੁਣ ਅਸੀਂ ਹੈ ਚੜਕੀ ਨਹੀਂ ਗਾੜਕਾ ਤੋਂ ਹੜ ਇਹ ਚੱਲੂ ਗਾਹ ਲੰਗੋ ਇਧਰੋਂ ਕਿਹੜੇ ਕਿਹੜੇ ਬੰਦੇ ਹੈ ਪੰਜ ਤਿੰਨ ਨੀਰ ਨੂੰ ਬੰਦੇ ਪੰਜ ਕਿਹੜੇ ਤੇ ਨਾਂ ਲਿਖੇ ਇਸ ਕਰਕੇ ਸਾਰੇ ਜਿਹੜੇ ਮੇਨ ਰੋਡਾਂ ਤੇ ਤੁਸੀਂ ਦੇਖਿਓ ਖਨੌਰੀ ਪਾਤਣਾ ਸਾਰੇ ਥਾਂਾਂ ਤੇ ਇਧਰੋਂ ਅਸੀਂ ਸੰਗਰੂਰ ਜ਼ਿਲ੍ਹੇ ਦੇ ਉੱਪਰਲੇ ਪਾਸੇ ਫਿਰਦੇ ਆ ਸਾਰੇ ਥਾਂਾਂ ਤੇ ਆ ਇਸ ਕਰਕੇ ਇਹ ਹੀ ਸਾਰੇ ਮੇਰੀ ਨੌਜਵਾਨਾਂ ਨੂੰ ਲੋਕਾਂ ਨੂੰ ਬੇਨਤੀ ਹੈ ਵੀ ਹੁਣ ਲੜਾਈ ਹੈ ਜਿਹੜੀ ਵੱਡੀ ਹੈ ਆਪਾਂ ਨੂੰ ਸਾਰਿਆਂ ਨੂੰ ਹੁਣ ਇਕੱਠੇ ਹੋ ਕੇ ਜਿਹੜਾ ਕੱਲ ਨੂੰ ਵੱਡੇ ਪ੍ਰੋਗਰਾਮ ਦੀ ਇਹ ਸਾਰੇ ਜਿੰਨੇ ਵੀ ਜਿਹੜੇ ਛੋਟੇ ਆਗੂ ਹਨ ਮੇਰਾ ਸਾਰਿਆਂ ਦਾ ਗੱਲਬਾਤ ਹੋ ਜਾਂਦੀ ਹੈ ਵੱਡੇ ਆਗੂ ਗ੍ਰਿਫਤਾਰ ਕਰ ਲੇ ਨੌਜਵਾਨਾਂ ਨੂੰ ਬੇਨਤੀ ਹੈ ਜੱਥੇਬੰਦੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀਰ ਬ ਇਕੱਠੇ ਹੋ ਕੇ ਜਿਹੜਾ ਵੱਡੇ ਪ੍ਰੋਗਰਾਮ ਦੀਏ ਕਿਉਂਕਿ ਜਿਹੜਾ ਪੰਜਾਬ ਦਾ ਪੁੱਤ ਕਿਸਾਨਾਂ ਦਾ ਕਹਾਉਣ ਵਾਲਾ ਉਹਦੀ ਮੀਟਿੰਗ ਦਿੱਲੀ ਦੇ ਵਿੱਚ ਹੋਈ ਹੋਣ ਤੋਂ ਬਾਅਦ ਐਕਸ਼ਨ ਉਹਦੀ ਚੱਕਤਾ ਸਾਰਾ ਕੁਝ ਇਹ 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 ਜੇ ਕੋਈ ਗੱਲ ਕਹੇ ਨਾ ਵੀ ਸਿੱਧੂਪੁਰ ਜਿੱਥੇ ਬੰਦੇ ਦੀ ਹਾਰ ਆ ਤੇ ਸਿੱਧੂਪੁਰ ਜਿੱਥੇ ਬੰਦਾ ਚੰਦਾ ਆਪਣਾ ਉਹ ਕਰਤਾ ਜਾ ਆਪਣਾ ਉਹ ਕਰਤਾ ਇਹ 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 ਕਿਸੇ ਦੀ ਹਾਰ ਨਹੀਂ ਇਹ ਸਾਰਿਆਂ ਦੀ ਹਾਰ ਆ ਸਾਰੇ ਪੰਜਾਬ ਦੀ ਕਿਸਾਨੀ ਦੀ ਹਾਰ ਆ ਨੌਜਵਾਨਾਂ ਨੂੰ ਬੇਨਤੀ ਆ ਵੀ ਜਿਸ ਵੀ ਤਰ੍ਹਾਂ ਦੇ ਹੁਣ ਅੱਗੇ-ਅੱਗੇ ਪ੍ਰੋਗਰਾਮ ਆਉਂਦੇ ਨੇ ਕਿ ਉਹ ਸਾਰੇ ਪ੍ਰੋਗਰਾਮ ਆਪਾਂ ਉਹ ਪ੍ਰੋਗਰਾਮਾਂ ਦੇ ਖੋਲੇ ਚੜਾਈਏ ਰਾਹ ਬੰਦ ਹੈ ਦਾ ਗਾਉਂ ਤੇ ਉਹ ਸੁੱਖੀ ਦਾ ਮੁੰਡਾ ਸੁੱਖੀ ਆਉਣ ਆਇਆ ਜੀ ਕੀ ਕਹਿੰਦਾ ਸੁੱਖੀ ਕਿੱਥੇ ਆ ਸੁੱਖੀ ਨੂੰ ਪੁੱਛੀ ਕਿਸਾਨ ਕਹ ਰਗਾ ਹਾਂ ਕਰੀ ਬਣਾਇਆ ਤੇ ਇਸ ਕਰਕੇ ਮੇਰੀ ਹੁਣ ਸਾਰੇ ਹੀ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਜਿੰਨੇ ਵੀ ਤੁਸੀਂ ਭਰਾ ਨੌਜਵਾਨ ਨੂੰ ਅੱਜ ਜਿਹੜਾ ਦਿਨ ਸੀਗਾ ਮੈਨੂੰ ਸਵੇਰ ਤੋਂ ਹੀ ਲੱਗ ਰਿਹਾ ਸੀ ਅੱਜ ਬੁੱਧਵਾਰ ਨੂੰ ਘਰੇ ਇੰਨਾ ਜਿਆਦਾ ਘਟ ਸੀਗਾ ਸਾਰੇ ਹੀ ਪਿੰਡਾਂ ਤੋਂ ਦੂਰੋਂ ਨੇੜੋਂ ਲੋਕ ਪਹੁੰਚੇ ਹੋਏ ਸੀਗੇ ਘਰੇ ਸਾਰਾ ਬੁੱਧਵਾਰ ਨੂੰ ਛਾਵ ਨੂੰ ਜਦੋਂ ਅਸੀਂ ਫ੍ਰੀ ਹੋਏ ਜਦੋਂ ਅਸੀਂ ਤਰਨ ਚਾਲੇ ਪਾਏ ਇਹਨਾਂ ਨੇ ਸਾਰਿਆਂ ਨੇ ਇਹ ਗੱਲ ਸਾਰੇ ਥਾਵਾਂ ਤੇ ਜਿਹਨੇ ਸੜਕਾਂ ਘਰੀਆਂ ਪਈਆਂ ਨਗੀਆਂ ਤੇ ਇਹੀ ਬੇਨਤੀ ਆਉਣ ਸਾਰੀਆਂ ਜਿੱਥੇ ਵੀ ਧਿਕਰ ਮੈਰੀ ਸਾਰੇ ਹੀ ਪੰਜਾਬ ਦੇ ਕਿਸਾਨਾਂ ਨੂੰ ਕਿ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਇਹੀ ਪ੍ਰੈਸ਼ਰ ਪਾਈਏ ਕਿ ਕਿਸਾਨ ਜੱਥੇਬੰਦੀਆਂ ਇੱਕ ਹੋਣ ਜਿੱਥੇ ਜਦੋਂ ਕਿਸਾਨ ਜੱਥੇਬੰਦੀਆਂ ਕੋਣਗੀਆਂ ਸਾਡੀ ਏਕਤਾ ਹੋਊਗੀ ਫਿਰ ਅਸੀਂ ਜਿਹੜਾ ਸਰਕਾਰ ਨੂੰ ਢਾ ਸਕਦੇ ਹਾਂ ਪੰਜਾਬ ਸਰਕਾਰ ਆ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੈ ਤਾਂ ਜਮਾਂ ਹੀ ਉਹੀ ਇਵੇਂਤ ਸਾਲਾ ਜਮਾਂ ਜਮਾਂ ਮੈਂ ਕਹਿਣਾ ਹੁੰਦਾ ਵੀ ਉਹੀ ਭਤੀਜਾ ਨਿਕਲ ਗਿਆ ਤਾਂ ਜਮਾਂ ਜਿਵੇਂ ਬਸ ਉਹੀ ਚਾਚੇ ਚਾਚੇ ਭਤੀਜੇ ਵਾਲੀ ਗੱਲ ਆ ਰਲ ਮਿਲ ਕੇ ਜਿਹੜਾ ਕੁਝ ਪੰਜਾਬ ਦੇ ਵਿੱਚ ਕਰੀ ਜਾਂਦੇ ਨੇਗੇ ਪੰਜਾਬ ਦਾ ਕਿਸਾਨਾਂ ਦਾ ਪੁੱਤ ਖਾਣ ਲਈ ਤਾਂ ਜਿਹੜੀਆਂ ਹੋਰਾਂ ਸਰਕਾਰਾਂ ਸੀਗੀਆਂ ਉਹਨਾਂ ਨੇ ਅਜਿਹਾਂ ਕੰਮ ਨਹੀਂ ਸੀ ਕਦੇ ਕੀਤਾ ਇਹਨਾਂ ਸਰਕਾਰਾਂ ਨੇ ਆਣ ਸਾਡੇ ਕਿਸਾਨਾਂ ਦੇ ਉੱਪਰ ਬਾਇ ਨੇਮ ਪਰਚੇ ਪਾਏ ਜਿਹੜਾ ਕਦੋਂ મોદી ਕੇ ਰਾਜ ਸੀਗਾ ਜਿਹੜੇ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਕਿਸੇ ਨੇ ਬਾਇ ਨੇਮ ਪਰਚੇ ਨਹੀਂ ਸੀ ਪਾਏ ਇਹ ਭਗਵੰਤ ਮਾਨ ਨੇ ਬਾਇ ਨੇਮ ਪਰਚੇ ਪਾਏ ਜਦੋਂ ਸਾਡਾ ਉੱਧਰ ਫਿਰੋਜ਼ਪੁਰ ਦੀ ਗੱਲ ਕਰੀਏ ਹਨਾ ਉੱਧਰ ਬਾਇ ਨੇਮ ਪਰਚੇ ਪਾਏ ਅੱਜ ਜਿਹੜਾ ਕਿ ਸਾਰਾ ਕੁਝ ਬੜਾ ਜੀ ਕਾਲਾ ਦੇਣਾ ਕਿ ਸਾਰੇ ਥਾਂਾਂ ਤੇ ਅੱਜ ਕਿਸਾਨ ਅਗੋਂ ਨੂੰ ਚੱਕ ਲਿਆ ਮੀਟਿੰਗ ਕਰਨਗੇ ਕਿਸਾਨ ਅਗੋਂ ਨੂੰ ਚੱਕ ਲਿਆ ਹਾਂ ਸੁੱਕੀ ਉਹ ਗੱਡੀ ਗਈ ਕਿੱਥੇ ਜਾਉਂ ਸੂ ਕੀ ਤੁਸੀਂ ਮੈਂ ਨਾ ਬਈ ਪੱਤ ਨਹੀਂ ਪਹੁੰਚਣਾ ਬਈ ਇਸ ਟਾਈਮ ਹਾਂ ਫੋਨ ਨਾ ਮੈਂ ਨਾ ਮੇਰੇ ਕੋਲ ਨਾ ਲਾਈਵ ਚੱਲੀ ਜਾਂਦਾ ਮੂਰੇ ਆ ਇਧਰ ਨੂੰ ਸਥਿਤੀ ਕਿਵੇਂ ਕਿਵੇਂ ਜਾ ਐ ਥੋੜੇ ਇਧਰ ਨੂੰ ਇਧਰ ਦਾ ਬਈ ਬੰਦਾ ਜਦੋਂ ਬੱਡੜ ਬੱਦਦੇ ਆ ਨਾ ਹਾਂ ਉਤੋਂ ਡੜਦੇ ਦਾ ਪੁਰਾ ਤਰਜ਼ਾਰ ਦਾ ਹੀ ਪੂਰੀ ਪੂਰ ਫੋਰਸ ਖੜੀਆਂ ਆ ਦੇੜੀ ਜੀ ਬੋਲ ਸੰਗਰੂਰ ਦੇ ਉੱਪਰਲੇ ਪਿੰਡਾਂ 'ਚ ਇਧਰ ਇਧਰ ਨੈਟਵਰਕ ਚੱਲਦਾ ਇਧਰ ਜੀ ਤੁਸੀਂ ਇਧਰੋਂ ਆਇਆ ਪਹਿਲਾਂ ਰੇਂਜ 'ਚ ਹੈ ਨਹੀਂ ਸੀਗੀ ਆਪਣੇ ਬਈ ਲੰਗੋ ਵਾਲ ਤੋਂ ਅੱਗੇ ਡੱਪ ਕੇ ਨਾ ਮਰਟ ਹੋ ਗਿਆ ਜਮ ਉਹ ਬੰਦ ਬਈ ਹਾਂ ਵੀ ਦੇ ਆ ਸਾਰੀਆਂ ਗੱਡੀਆਂ ਨੂੰ ਮੰਦਰ ਪੂਰੀ ਜਾਂਦੇ ਆ ਕਿ ਬਾਕੀ ਗੱਡੀਆਂ ਨੂੰ ਪਤਾ ਲੱਗ ਜਾਂਦਾ ਵੀ ਅੱਗੇ ਆ ਬਾਰ ਦਾ ਦੋਈ ਹੈ ਨਾ ਹੂੰ ਤੇ ਅਸੀਂ ਭਾਈ ਡੜਬੇ ਵੀ ਦੇਖਿਆ ਕਈ ਮੰਦਰ ਵੀ ਘਟੋ ਘਟ 12 15 ਟਰਾਲੀਆਂ ਡੜਬੇ ਵਾਲਾ ਪੁਲ ਉੱਤਰੋਂ ਸਾਰੀ ਖੜੇ ਨਹੀਂ ਕਿਉਂਕਿ ਮੰਨਦਾ ਵੀ ਜਦੋਂ ਪਿੰਡਾਂ 'ਚ ਪਤਾ ਲੱਗਦਾ ਲੋਕ ਆਉਣ ਲੱਗੇ ਆ ਟਰਾਲੀਆਂ ਦੇ ਹੂੰ ਤੇ ਟਰਾਲੀਆਂ ਕਿ ਨਹੀਂ ਜਾਂਦੇ ਆ ਕਿ ਆਦਿਆਂ ਨੂੰ ਰੋਗਰੇ ਤੇ ਮੈਨੂੰ ਉਹਦੇ ਪਤਾ ਲੱਗ ਗਿਆ ਨੇ ਪਸਣਾ ਬਹੁਤ ਵੱਡਾ ਨਾਕਾ ਲੱਗਿਆ ਹੈ ਵਾਜੇ ਉਹ ਤੋਂ ਕਹਿਣਾ ਵੀ ਉਹ ਤਾਂ ਮੈਨੂੰ ਪੋਤਾ ਸਾਨੂੰ ਪਤਾ ਹੀ ਆ ਉਹ ਤਾਂ ਅਸੀਂ ਉਧਰੋਂ ਮੁੜ ਕੇ ਉਧਰੋਂ ਐ ਫੜੀ ਮੜਿਆ ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਸਾਡੇ ਨੌਜਵਾਨ ਭਰਾ ਨੇਗੇ ਇਹ ਜਿਹੜੀ ਪੰਜਾਬ ਦੀ ਕਿਸਾਨੀਆ ਕੱਲਾ ਪੰਜਾਬ ਹੀ ਸੈਂਟਰ ਗਵਰਨਮੈਂਟ ਅੱਗੇ ਲੜ ਸਕਦਾ ਕੱਲਾ ਪੰਜਾਬ ਹੀ ਸੈਂਟਰ ਅੱਗੇ ਲੜ ਸਕਦਾ ਹੋਰ ਕਿਸੇ ਦੀ ਜੁਰਤ ਦਲੇਰੀ ਨਹੀਂ ਸਾਨੂੰ ਪੰਜਾਬ ਨੂੰ ਉੱਠ ਕੇ ਲੜਨਾ ਪੈਣਾ ਹੈ ਇਹੀ ਸਾਰਿਆਂ ਨੂੰ ਬੇਨਤੀ ਆ ਬਾਈ ਤੇ ਤੂੰ ਨਾ ਜਿਹੜਾ ਕੱਦੂ ਗਿੱਲ ਪਤਾ ਨਹੀਂ ਕਿਹੜਾ ਜਿਹੜਾ ਤੂੰ ਕਮੈਂਟ ਕਰੀ ਆ ਨਾ ਮੈਂ ਤੋ ਗਾਣਾ ਨਾ ਖਾ ਲਈ ਤੂੰ ਸਿਕਾ ਨਾ ਗੱਲ ਭੈਣ ਚ ਤੇਰੇ ਵਰਗੇ ਲੀਰਾ ਨਾ ਸੀ ਤੇਰੇ ਵਰਗੇ ਲੀਰਾ ਸੀ ਪੈਰ ਨਾ ਪੈਰ ਧੋਕੇ ਸੜ ਮਸਲ ਕੇ ਸੜਦੰਨੇ ਇਸ ਕਰਕੇ ਆਓ ਬਾਈ ਨੌਜਵਾਨੋ ਆਪਾਂ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਤੇ ਤਿੱਤੇ